ਵੇਖ ਲਾ ਭੈਣ, ਘਰਾਂ 'ਚ ਵੀ ਵਿਸ਼ਵਾਸ ਉੱਠ ਜਾਂਦੇ ਏਦਾਂ ਹੈ। ਯਕੀਨ ਹੀ ਵੀ ਇਹਨੇ ਪੈਸੇ ਕੱਢੇ ਹੋਣਗੇ ਹੈ। ਏਦਾਂ ਭਰੋਸਾ ਕਿਸੇ ਤੇ ਰਹਿਣਾ ਇਹਨੂੰ ਹੈ? ਏਦਾਂ ਕਰਦੀਆਂ ਵੇਖ ਲਾ ਹੈ। ਜੇ ਨਾ ਵੇਂਦੀ ਕਿੱਥੋਂ ਪਤਾ ਲੱਗਣਾ ਸੀ ਵੀ ਇਹਨੇ ਪੈਸੇ ਕੱਢੇ ਆ ਹੈ? ਉਹਨੇ ਅਕਸਰ ਵੇਖਿਆ ਹੀ ਆ ਤੇ ਫੇਰ ਹੀ ਕਹਿੰਦੀ ਆ।
ਆਹੋ ਭੈਣ।
ਹਨਾ, ਏਦਾਂ ਦੱਸ ਗਲਤ ਗੱਲ ਵਾ ਨਾ ਏਦਾਂ ਫਿਰ ਹੈ। ਆਏ ਗਏ ਦੀ ਕਿਤੇ ਸ਼ਰਮ ਨਹੀਂ ਕਰਦੀਆਂ, ਸਾਹਮਣੇ ਏਦਾਂ ਹੀ ਲੜਨ ਡੈ ਪੈਂਦੀਆਂ ਵਾ। ਕੀ ਬੰਦਾ ਕਰੇ? ਮੇਰਾ ਤੇ ਸਮਝਾਉਣ ਦਾ ਹੀ ਫਰਜ਼ ਵਾ, ਹੁਣ ਅਕਲ ਤੇ ਇਹਨਾਂ ਨੂੰ ਹੀ ਚਾਹੀਦੀ ਆ ਹੈ। ਮੈਂ ਦੱਸ ਕੀ ਕਰਾਂ?
ਲਿਆ ਭੈਣ ਮੇਰਾ ਬੈਗ, ਮੈਂ ਵੀ ਚੈੱਕ ਕਰਾਂ ਕਿਤੇ ਮੇਰੇ ਪੈਸੇ ਨਾ ਤਾਂ ਨਹੀਂ ਕਿਤੇ ਹੱਥ ਫੇਰਤਾ ਤੇਰੀ ਨੂੰਹ ਨੇ।
ਲੈ ਭੈਣ, ਤੂੰ ਆਹ ਕਿੱਦਾਂ ਦੀ ਗੱਲ ਕਰਤੀ ਆ? ਉਹ ਏਡੀਆਂ ਵੀ ਨਹੀਂ ਰਹੀਆਂ, ਉਹਨੂੰ ਲੋੜ ਹੋਣੀ ਆ ਤੇ ਉਹਨੇ ਕੱਢ ਲਏ। ਅੱਗੇ ਤੇ ਮੇਰੇ ਕੋਲ ਪੈਸੇ ਮੰਗ ਕੇ ਲੈਂਦੀ ਆ। ਏਦਾਂ ਨਾ ਗੱਲ ਤੂੰ ਤੂੰ ਤੇ ਗੱਲ ਨੂੰ ਬੜੀ ਗਲੈਣ ਬਣਾ ਦਿੱਤਾ ਵਾ। ਏਦਾਂ ਥੋੜਾ ਹੁੰਦਾ ਵਾ। ਉਹਨੇ ਤੇ ਜਾਣਾ ਸੀ ਉਹਨੇ ਪੇਕੇ, ਤੇ ਉਹਨੇ ਕਿਤੇ ਸੰਗਦੀ ਨੇ ਮੰਗੇ ਨਹੀਂ ਹੋਣੇ ਤੇ ਉਹਨੇ ਮੇਰੇ ਲੱਲੇ ਹੋਣੇ ਆ। ਉਹਨੇ
ਉਦਾਂ ਦੇ ਉਹ ਏਡੇ ਵੱਡੇ ਘਰ ਦੀ ਧੀ ਹੈ ਤੇ ਪੈਸੇ ਚੋਰੀ ਕਰਨ ਦੀ ਕਾਹਦੀ ਲੋੜ ਪੈ ਗਈ?
ਆ ਤੇ ਭੈਣੇ ਤੇ ਚਲੋ ਉਹਦੀ ਵੱਡੀ ਗਲਤੀ ਹੋਈ ਵੀ ਜਿਹੜੀ ਉਹਨੇ ਪੁੱਛ ਕੇ ਨਹੀਂ ਪੈਸੇ ਲਏ, ਪਰ ਏਦਾਂ ਚੋਰੀ ਨਹੀਂ ਕਰਦੀ ਤੂੰ ਤੇ।
ਨਾ ਭੈਣ, ਤੂੰ ਮੇਰਾ ਬੈਗ ਮੰਗਾ, ਮੈਂ ਚੱਲਦੀ।
ਚੱਲ ਚੱਲ ਲਿਆ ਦਿੰਨੀ ਆ, ਬਹਿ ਜਾ ਹੁਣ। ਤੈਨੂੰ ਆਖਰ ਕਾਹਦੀ ਆ ਗਈ ਜਾਂਦੀ, ਤੂੰ ਤੇ ਕਾਹਲੀ ਪੈ ਗਈ ਆ। ਤੇਰੇ ਨਹੀਂ ਕੱਢੇ ਪੈਸੇ, ਹੌਸਲਾ ਰੱਖ। ਲੈ ਲਿਆ ਮੰਨੂ, ਮੈਨੂੰ ਬੈਗ ਲਿਆ ਮਾਸੀ ਦਾ।
ਹਲ ਮਾਸੀ ਜੀ ਬੈਗ ਲਿਆ ਮੇਰਾ ਬੈਗ, ਮੈਂ ਵੀ ਵੇਖ ਲਾਂ ਪੈਸੇ ਹੈ ਕਿ ਨਹੀਂ ਮੇਰੇ ਬੈਗ।
ਲੈ ਹੱਦ ਹੋ ਗਈ ਆ ਭੈਣ, ਤੈਨੂੰ ਤੇ ਯਕੀਨ ਹੀ ਨਹੀਂ ਕਿਸੇ ਤੇ ਹੈਗਾ। ਦੇਖਿਆ, ਮਾਸੀ ਨੂੰ ਵਿਸ਼ਵਾਸ ਹੋ ਗਿਆ ਹੀ ਸ਼ੱਕ ਵੀ ਕਿਤੇ ਮੇਰੇ ਪੈਸੇ ਤੇ ਨਹੀਂ ਕੱਢੇ। ਇਹੋ ਹੀ ਸਿਰ 'ਚ ਖੇਹ ਪਵਾਉਣੀ ਤੁਸੀਂ ਹਾਂ ਕੰਮ ਕਰਕੇ ਹੈ। ਜੇ ਤੈਨੂੰ ਲੋੜ ਸੀ ਤੇ ਤੂੰ ਮੇਰੇ ਕੋਲ ਮੰਗ ਲੈਂਦੀ, ਉਹ ਤੇਰਾ ਹੁਣ ਨਾਲ ਦੀ ਮੇਰੇ ਨਹੀਂ ਕੱਢੇ। ਮੈਂ ਤਾਂ ਕਹਿਣੀ ਉਹਨੂੰ ਓਦਾਂ ਲੋੜ ਸੀ ਤੇ ਉਹਨੇ ਕੱਢ ਲਏ।
ਚੰਗਾ ਮਾਸੀ।
ਆ ਦੋ ਮਾਸੀ ਚੱਪਲ।
ਆ ਲਓ ਮਾਸੀ ਜੁੱਤੀ।
ਚਲੋ ਓਦਾਂ ਤੇ ਇਹਨਾਂ ਨੇ ਪੈਰੀ ਹੱਥ ਨਹੀਂ ਲਾਉਣੇ, ਏਦਾਂ ਹੀ ਸਹੀ ਭੱਜਣਾ।
ਹਾਂ,
ਇਹਨਾਂ ਨੂੰ ਕਿੱਥੇ ਜਾਂਚ ਪੈਰੀ ਹੱਥ ਲਾਉਣ ਦੀ, ਅਸੀਂ ਹੀ ਏਡੇ ਏਡੇ ਘੁੰਡ ਕੱਢ ਲੈਣੇ ਤੇ।
ਇਹ ਅੱਜ ਕੱਲ੍ਹ ਦੀਆਂ ਨੌਂ ਅੱਜ ਹੋਈਆਂ ਫਿਰ।
ਨਾ ਚੰਗਾ ਫਿਰ।
ਚੰਗਾ ਹੰਸੋ, ਮੈਂ ਚੱਲਦੀ ਆ ਫਿਰ।
ਚੰਗਾ, ਫੇਰ ਆਵੀਂ ਕਿਤੇ, ਫੇਰ ਆਵੀਂ ਕਿਤੇ ਹੈ।
ਆਵੀਂ ਤੂੰ ਵੀ ਕਿਤੇ। ਚੰਗਾ ਮਾਸੀ ਜੀ। ਚੰਗਾ, ਲੜਿਆ ਨਾ ਕਰੋ ਚੰਗਾ।
ਨਹੀਂ ਲੜਦੇ ਮਾਸੀ ਜੀ। ਇੱਥੇ ਰਿਕਸ਼ਾ ਲੈ ਲਈ ਬਾਹਰੋਂ, ਜਾ ਕੇ ਤੇ ਫੋਨ ਕਰਦੀ।
ਚੰਗਾ ਹੰਸੋ, ਲੈ ਲਾਂਗੀ ਮੈਂ।
ਚੰਗਾ, ਫੋਨ ਕਰ ਦਾਂਗੇ।
ਮੇਰੀ ਗੱਲ ਸੁਣੋ ਦੀਦੀ, ਇੱਧਰ ਆਓ।
ਹਾਂਜੀ, ਮੈਨੂੰ ਕੀ ਗੱਲ?
ਦੱਸਣਾ ਮੈਂ ਕੀ ਆ, ਤੁਹਾਡਾ ਫਰਜ਼ ਨਹੀਂ ਬਣਦਾ ਮਾਸੀ ਨੂੰ ਜਾ ਲੈਣ ਦਿੰਦੇ ਤੇ ਫਿਰ ਮੇਰੇ ਨਾਲ ਗੱਲ ਕਰਦੇ।
ਮਾਸੀ ਦੇ ਹੁੰਦਿਆਂ ਮੰਮੀ ਦੇ ਸਾਰੇ ਇਲਜ਼ਾਮ ਮੇਰੇ ਤੇ ਲਾਤੇ। ਹੁਣ ਮੇਰੇ ਸਿਰ ਤੋਂ ਹੱਦੋਂ ਪਾਣੀ ਲੰਘ ਗਿਆ ਵਾ, ਹੁਣ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀਆਂ।
ਤੇ ਪਰ ਤੁਸੀਂ ਮਾਸੀ ਨੂੰ ਤਾਂ ਜਾ ਲੈਣ ਦਿੰਦੇ।
ਮਾਸੀ ਨੂੰ ਜ਼ਿਆਦਾ ਨਹੀਂ ਤੇ ਜਦੋਂ ਮਾਸੀ ਦੇ ਹੁੰਦੇ ਮੇਰੀ ਬੇਇੱਜ਼ਤੀ ਹੋਈ ਉਦੋਂ।
ਮੈਨੂੰ ਨੀ ਇੰਨਾ ਪਤਾ, ਮੈਂ ਤੁਹਾਨੂੰ ਦੱਸਿਆ ਨਾ, ਮਾਸੀ ਨੂੰ ਜਾ ਲੈਣ ਦੇ, ਮੈਨੂੰ ਜੋ ਮਰਜ਼ੀ ਕਹਿ ਲੈਂਦੇ, ਠੀਕ ਆ ਨਾ? ਤੁਸੀਂ ਮਾਸੀ ਦੇ ਸਾਹਮਣੇ ਕੀਤੀ।
ਅੱਛਾ, ਮੈਂ ਆਪਣੀ ਬੇਇੱਜ਼ਤੀ ਮਾਸੀ ਦੇ ਹੁੰਦੇ ਕਰਾ ਲੈਂਦੀ।
ਦੀਦੀ, ਮੈਨੂੰ ਲੋੜ ਹੀ ਨਾ ਤੇ ਮੈਂ ਕੱਢੇ। ਜੇ
ਤੇ ਜੇ ਤੈਨੂੰ ਲੋੜ ਸੀ ਤੇ ਤੂੰ ਮੰਮੀ ਕੋ ਪੁੱਛ ਕੇ ਕੱਢ ਲੈਂਦੀ।
ਮੈਨੂੰ ਨਹੀਂ ਪਤਾ, ਮੈਂ ਪੁੱਛੇ ਜੇ ਮੈਂ ਚੋਰੀ ਕੀਤੀ, ਜਿੱਦਾਂ ਮਰਜ਼ੀ ਮੈਂ ਕੱਢ ਲਿਆ, ਮੈਂ ਆਪਣੀ ਲੋੜ ਪੂਰੀ ਕੀਤੀ, ਬਸ ਤੁਸੀਂ ਜੋ ਕਰਨਾ ਕਰ ਲਓ।
ਨਹੀਂ, ਬਹੁਤ ਸੋਹਣਾ ਤੁਹਾਡਾ ਕੰਮ ਵਾ, ਤਮਾਸ਼ਾ ਲਾਉਂਦੀਆਂ ਹੋ। ਆਂਢ ਗੁਆਂਢ ਵੇਖੂਗਾ ਤੇ ਕੀ ਆਖੂਗਾ? ਹੈ ਇਹਦੀਆਂ ਨੂੰਹਾਂ 'ਚ ਇਹੋ ਸਿਆਣਪ ਵਾ ਹੈ? ਕਈ ਚੋਰੀ ਕਰਦੀਆਂ, ਮੁੜ ਕੇ ਤੁਸੀਂ ਲੜਦੀਆਂ ਹੋ। ਬਹੁਤ ਸੋਹਣਾ ਕਰਨ ਦੀਆਂ, ਮੇਰਾ ਨੱਕ ਉੱਚਾ ਕਰਨ ਦੀਆਂ, ਮੇਰਾ ਨਾਂ ਰੋਸ਼ਨ ਕਰਨ ਦੀਆਂ ਤੁਸੀਂ ਲੜ ਲੜ ਕੇ। ਹੋਰ ਲੜੋ, ਗੁੱਤੋ ਗੁੱਤੀ ਹੋਵੋ ਤੁਸੀਂ। ਸ਼ਰਮ ਲਾ ਕੇ ਤੁਸੀਂ ਦੋਵਾਂ ਜਾਣੀਆਂ ਨੇ ਖਾ ਲਈ ਤੁਸੀਂ। ਤੈਨੂੰ ਵੀ ਕੀ ਲੋੜ ਸੀ? ਜੇ ਤੈਨੂੰ ਪਤਾ ਹੀ ਕੱਢੇ ਆ ਤੇ ਤੂੰ ਮਗਰੋਂ ਪੱਕ ਜਾਂਦੀ, ਉਹਦੇ ਸਾਹਮਣੇ ਕਿਉਂ ਤੂੰ ਪੱਕੀ?
ਤੇ ਤੁਸੀਂ ਵੀ ਤੁਸੀਂ ਮੰਮੀ ਮਾਸੀ ਦੇ ਹੁੰਦਿਆਂ ਮੈਨੂੰ ਵੀ ਪੁੱਛਿਆ ਨਾ, ਤੇ ਫੇਰ ਮੈਂ ਤਾਂ ਸੱਚ ਦੱਸਣਾ ਸੀ।
ਉਹ ਜੀ ਇਹ ਇਹਨੇ ਵੀ ਸਾਂਗਣਾ ਕੀਤੀ ਵੀ ਤੂੰ ਮੇਰੇ ਕੋਲ ਮੰਗ ਲਾ। ਜਾ ਜਾ ਕੇ ਆਪਣਾ ਕੰਮ ਧੰਦਾ ਕਰੋ, ਤਮਾਸ਼ਾ ਲਾ ਕੇ ਬੈਠੀ ਆ ਇੱਥੇ।
ਮੰਮੀ, ਮੇਰਾ ਵੀ ਜੀ ਕਰ ਲਿਆ ਅੱਜ ਪੇਕੇ ਜਾਣ ਨੂੰ, ਬੜਾ ਚਿਰ ਹੋ ਗਿਆ ਮੈਨੂੰ ਗਈ ਨੂੰ, ਮੈਂ ਜਾਵਾਂ?
ਹਾਂ, ਕਿਉਂ ਉਧਰ ਗਈ ਤੂੰ?
ਜੀ ਕਰਨ ਡਿਆ ਸੀ ਜਾਣ ਤੋਂ ਹੱਦ ਦੀ ਦਿਹਾੜੀ।
ਤੂੰ ਕੀ ਕਰਨਾ ਪੇਕੇ ਜਾ ਕੇ? ਬੰਦੇ ਤੇਰੇ ਨੇ ਪੈਸੇ ਘੱਲੇ ਆ, ਉਹ ਉੱਥੇ ਦਿਹਾੜੀਆਂ ਲਾਉਂਦੇ ਆ, ਤੈਨੂੰ ਉੱਥੇ ਵਾਂਢੇ ਜਾਣ ਦੀ ਪਈ ਤੈਨੂੰ।
ਜਾਣ ਦਾ ਜੇ ਸਾਰ ਦਿਹਾੜੀ ਮੁੜ ਆਉਂਗੀ।
ਬਹੁਤ ਸਾਹ ਦਿਹਾੜੀ ਮੁੜ ਕੇ ਆਉਣਾ, ਮੈਨੂੰ ਪਤਾ ਜਿੰਨਾ ਕੋ ਉਹ ਆਈ ਮੁੜ ਕੇ। ਰੀਸੋ ਰੀਸ ਤੁਹਾਨੂੰ ਰੀਸ ਚਾਹੀਦੀ ਆ। ਉਹ ਗਈ ਤੇ ਮੈਂ ਨਾ ਰਹਿ ਜਾ। ਅਜੇ ਨਹੀਂ ਜਾਣਾ, ਜਾ ਕੰਮ ਕਰ। ਪੈਸੇ ਤੇ ਤਨਖਾਹ ਤੇ ਉਹਨੇ ਪਾਈ ਨਹੀਂ ਆ। ਜੂੰ ਕੰਪਨੀ 'ਚ ਗਿਆ, ਤਨਖਾਹ ਪਾਈ ਉਹਨੇ? ਆਲਾਂ ਦੇ ਪੈਸੇ ਤੇ ਚੱਲ ਜੀ, ਮੇਰੇ ਕੋਲ ਪੈਸਾ ਤੇ ਲਾਜੇ ਹੈ ਨਹੀਂ ਆ। ਚੱਲ।
ਉਹਨੂੰ ਝੱਟ ਹੀ ਘਲਾਤਾ, ਮੇਰੇ ਵਾਰੀ ਇੱਕ ਫੜਕੀਆਂ ਕਰਦੀ ਆ। ਕਰਦੀ ਆ ਫਿਰ ਮੈਂ ਮੰਮੀ ਨੂੰ ਫੋਨ, ਪੁੱਛ ਲੈਂਦੀ ਆ ਕੀ ਕਹਿੰਦੀ ਆ ਫਿਰ।
ਹਾਏ, ਮੇਰੀ ਧੀ ਦਾ ਆਇਆ ਹੀ ਫੋਨ ਨਹੀਂ, ਮੇਰੇ ਪੁੱਤ ਦਾ। ਹੈਲੋ, ਹਾਂ ਪੁੱਤ ਮਨਜੀਤ, ਕੀ ਕਰਨ ਡਈ ਆ?
ਠੀਕ ਠਾਕ ਹੀ ਹੋ? ਮੈਂ ਵੀ ਮੰਮੀ ਆਉਣਾ ਸੀ ਤੁਹਾਡੇ ਕੋਲ। ਕਿੱਥੋਂ ਮੰਮੀ ਨੂੰ ਪੁੱਛਿਆ ਸੀ, ਮੰਮੀ ਤੇ ਗੱਲਾਂ ਬਾਤਾਂ ਹੀ ਬੜੀਆਂ ਕਰਦੇ ਹੁੰਦੀ, ਤੇਰੇ ਕਿਹੜੇ ਘਰ ਵਾਲੇ ਦੀ ਤਨਖਾਹ ਹੀ ਨਹੀਂ ਆਉਂਦੀ ਏ। ਇਦਾਂ ਹੀ ਕਰਦੇ ਮੇਰੇ ਨਾਲ ਤਾਂ, ਇਦਾਂ ਹੀ ਕਰਦੇ ਆ ਨਾ ਇਹ। ਮੰਨੂ ਆਖੇ ਤੇ ਉਹਦੀ ਮਿੰਟ ਚਾਹੁੰਦੀ ਉਹਦੀ ਹਾਂ ਕਰ ਦਿੰਦੇ, ਮੇਰੇ ਵਾਰੀ ਤੇ ਇਹਨਾਂ ਨੇ ਬਸ ਗੱਲਾਂ ਬਾਤਾਂ ਹੀ ਕਰਨੀਆਂ ਵਾਧੂ ਘੱਟ।
ਕਾਹਲੀ ਨਾ ਪੈ, ਕੋਈ ਨੀ। ਹਾਂ ਠੀਕ ਠੀਕ। ਨਹੀਂ
ਮੰਮੀ ਤੂੰ ਕਹਿ ਹਾਂ ਮੇਰੀ ਸੱਸ ਨੂੰ। ਹੂੰ ਹੂੰ ਉਹਦੇ ਕਿੱਥੇ ਜਿੰਨ ਦੋ ਤਿੰਨ ਵਾਰੀ ਪਾਉਣੇ ਰੜਕਾ ਰੜਕਾ ਕੇ ਘੱਲਣਾ, ਮੰਨੂ ਕਹਿੰਦੀ ਤੇ ਝੱਟ ਹੀ ਤੋਰ ਦਿੰਦੀ ਉਹਨੂੰ। ਮੇਰੇ ਵਾਰੀ ਤੇ ਇਦਾਂ ਹੀ ਕਰਦੀ ਆ, ਧੱਕਾ ਹੀ ਕਰੀ ਜਾਂਦੀ ਆ ਕਿ ਮੰਨੂ ਨਾ ਖੁਸ਼ ਵਾ ਮੇਰੇ ਨਾਲ ਆ ਆਫਰੀ ਰਹਿਣਾ।
ਸੱਸ ਨੂੰ ਪੁੱਛਣਾ, ਤੂੰ ਆਪੇ ਆ ਜੀ। ਚੱਲ ਤੇਰੇ ਵੀਰ ਨੂੰ ਘੱਲ ਦੂੰਗੀ, ਹੋਰ ਕੀ ਆ। ਕੋਈ ਨੀ, ਕਾਹਲੀ ਨਾ ਪੈ, ਅੱਜ ਨਹੀਂ ਕੱਲ, ਕੱਲ ਆਉਣ ਦਊਗੀ, ਕੱਲ ਨਹੀਂ ਤੇ ਪਰਸੋਂ ਆ ਜੀ, ਕੋਈ ਨੀ। ਮੈਂ ਹੋ ਕੇ ਤੇ ਗਈ ਸੀ। ਕੋਈ ਨੀ, ਲੜਾਈ ਝਗੜਾ ਨੀ ਪੁੱਤ ਘਰ ਕਰਨਾ, ਕੋਈ ਨੀ ਬੋਲਣਾ ਨੀ। ਹੋਰ ਚੱਲ ਕਰ ਲਾ ਕੰਮ ਧੰਦਾ, ਕੋਈ ਨੀ, ਰੋਟੀ ਪਾਣੀ ਦਾ ਕਰ ਲਾ, ਠੀਕ ਆ।
ਚੱਲ ਚੰਗਾ ਮੰਮੀ, ਮੈਂ ਕਰਾਂ ਫਿਰ ਰੋਟੀ ਪਾਣੀ, ਉਹਨੂੰ ਤੇ ਮੈਂ ਹੀ ਬੈਠੀ ਦਿਖਣੀ ਆ।